ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ। ਨਵੰਬਰ ਮਹੀਨੇ ਦੀ ਇੱਕ ਠੰਡੀ ਸਵੇਰ ਦਾ ਸਮਾਂ ਹੈ। ਪਟਿਆਲਾ ਸ਼ਹਿਰ ਦੇ ਬਾਹਰ ਬਣੇ ਅਨਾਥ ਆਸ਼ਰਮ ਦੇ ਮਾਲਕ ਸਰਦਾਰ ਗੁਰਮੇਲ ਸਿੰਘ ਦੇ ਮੱਥੇ ਤੇ ਚਿੰਤਾ ਦੀਆਂ ਤਿਉੜੀਆਂ ਸਨ। ਬਾਹਰ ਭਾਵੇਂ ਜਿੰਨੀ ਵੀ ਠੰਡ ਹੋਵੇ, ਲੇਕਿਨ ਦਫ਼ਤਰ ਦੇ ਅੰਦਰ ਉਸ ਤੋਂ ਵੀ ਕਿਤੇ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਸੀ। ਉਸ ਦੇ ਸਾਹਮਣੇ ਇੱਕ ਔਰਤ ਬੈਠੀ ਹੈ, ਜਿਸ ਦਾ ਨਾਮ ਮਨਜੀਤ ਕੌਰ ਹੈ। ਮਨਜੀਤ ਕੌਰ ਸ਼ਹਿਰ ਦੇ ਸਭ ਤੋਂ ਵੱਡੇ ਕਾਰੋਬਾਰੀ ਹਰਮਿੰਦਰ ਸਿੰਘ ਦੀ ਪਤਨੀ ਹੈ, ਕਰੋੜਾਂ ਦੀ ਮਾਲਕਣ ਹੈ, ਪਰ ਉਸ ਦੀਆਂ ਅੱਖਾਂ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਗਰੀਬੀ ਹੈ। ਉਹ ਬੇਔਲਾਦ ਸੀ। ਅੱਜ ਉਹ ਚੌਥੀ ਵਾਰ ਬੱਚਾ ਗੋਦ ਲੈਣ ਦੇ ਲਈ ਆਈ ਸੀ। ਗੁਰਮੇਲ ਸਿੰਘ ਨੇ ਆਪਣਾ ਪੈਨ ਫੜਿਆ, ਪਰ ਉਸ ਦੇ ਹੱਥ ਕੰਬ ਰਹੇ ਸਨ। ਉਹ ਇੱਕ ਵਪਾਰੀ ਆਦਮੀ ਸੀ, ਭਾਵਨਾਵਾਂ ਤੋਂ ਕਿਤੇ ਪਰੇ ਸੀ, ਪਰ ਅੱਜ ਉਸ ਦੇ ਅੰਦਰ ਵੀ ਇੱਕ ਡਰ ਬੈਠ ਗਿਆ ਸੀ। ਉਸਨੇ ਆਪਣੇ ਦਫ਼ਤਰ ਦਾ ਦਰਾਜ਼ ਖੋਲ੍ਹਿਆ ਤੇ ਇੱਕ ਮੋਟੀ ਫਾਈਲ ਕੱਢੀ। ਇਹ ਮਨਜੀਤ ਕੌਰ ਦੀ ਫਾਈਲ ਸੀ। ਉਸਨੇ ਪਹਿਲਾ ਪੰਨਾ ਖੋਲ੍ਹਿਆ। ਬੱਚਾ ਨੰਬਰ 1, ਨਾਮ ਸੀ ਰਾਹੁਲ, ਉਮਰ 6 ਮਹੀਨੇ, ਗੋਦ ਲੈਣ ਦੀ ਮਿਤੀ 5 ਜਨਵਰੀ। ਅਗਲੇ ਹੀ ਪੰਨੇ ਤੇ ਇੱਕ ਡੈਥ ਸਰਟੀਫਿਕੇਟ ਸੀ, ਜਿਸ ਤੇ ਸ਼ਹਿਰ ਦੇ ਸਭ ਤੋਂ ਮਸ਼ਹੂਰ ਬੱਚਿਆਂ ਦੇ ਡਾਕਟਰ ਸੇਠੀ ਦੇ ਸਾਈਨ ਸਨ। ਮੌਤ ਦੀ ਮਿਤੀ 12 ਜਨਵਰੀ, ਕੁੱਲ ਸਮਾਂ ਸਿਰਫ 7 ਦਿਨ। ਉਸਨੇ ਦੂਜਾ ਕੇਸ ਖੋਲ੍ਹਿਆ। ਬੱਚਾ ਨੰਬਰ 2, ਨਾਮ ਸੀ ਪ੍ਰਿਆ, ਉਮਰ ਸਿਰਫ 4 ਮਹੀਨੇ, ਗੋਦ ਲੈਣ ਦੀ ਮਿਤੀ 3 ਮਾਰਚ। ਉਹੀ ਡਾਕਟਰ ਸੇਠੀ ਦਾ ਸਾਈਨ ਕੀਤਾ ਹੋਇਆ ਡੈਥ ਸਰਟੀਫਿਕੇਟ, ਜਿਸ ਦੀ ਮਿਤੀ ਸੀ 10 ਮਾਰਚ, ਯਾਨੀ 7 ਦਿਨਾਂ ਦੇ ਵਿੱਚ ਦੂਜਾ ਬੱਚਾ ਵੀ ਮਰ ਗਿਆ। ਉਸਨੇ ਤੀਜਾ ਕੇਸ ਖੋਲ੍ਹਿਆ। ਬੱਚਾ ਨੰਬਰ 3, ਨਾਮ ਮੋਹਿਤ, ਉਮਰ 8 ਮਹੀਨੇ, ਗੋਦ ਲੈਣ ਦੀ ਮਿਤੀ 18 ਜੂਨ। ਉਹੀ ਮੌਤ ਦਾ ਸਰਟੀਫਿਕੇਟ, ਮੌਤ ਦੀ ਮਿਤੀ 25 ਜੂਨ। ਕੁੱਲ ਸਮਾਂ ਇਸ ਦਾ ਵੀ ਸਿਰਫ 7 ਦਿਨ ਸੀ। ਤਿੰਨ ਬੱਚੇ ਤਿੰਨ ਵਾਰ ਗੋਦ ਲਏ ਗਏ ਤੇ ਤਿੰਨੋਂ ਬਿਲਕੁਲ ਇੱਕ ਹਫ਼ਤੇ ਬਾਅਦ ਸੱਤਵੇਂ ਦਿਨ ਹੀ ਮਰ ਗਏ। ਹਰ ਵਾਰ ਮੌਤ ਦਾ ਕਾਰਨ ਇੱਕੋ ਜਿਹਾ ਲਿਖਿਆ ਹੁੰਦਾ, ਅਚਾਨਕ ਤੇਜ਼ ਬੁਖਾਰ ਤੇ ਅੰਗਾਂ ਦਾ ਕੰਮ ਕਰਨਾ ਬੰਦ ਕਰਨਾ। ਤੇ ਅੱਜ ਮਨਜੀਤ ਕੌਰ ਚੌਥੇ ਬੱਚੇ ਲਈ ਇੱਥੇ ਆਈ ਸੀ। ਉਹ ਰੋ ਰਹੀ ਸੀ ਤੇ ਉਸਦੇ ਮਹਿੰਗੇ ਕੱਪੜੇ ਹੰਝੂਆਂ ਨਾਲ ਭਿੱਜੇ ਸਨ। "ਗੁਰਮੇਲ ਜੀ, ਮੇਰੀ ਤਾਂ ਕਿਸਮਤ ਹੀ ਮਾੜੀ ਹੈ। ਸ਼ਾਇਦ ਰੱਬ ਮੈਨੂੰ ਮਾਂ ਬਣਿਆ ਦੇਖਣਾ ਹੀ ਨਹੀਂ ਚਾਹੁੰਦਾ। ਮੈਂ ਜਿਸ ਬੱਚੇ ਨੂੰ ਵੀ ਹੱਥ ਲਗਾਉਂਦੀ ਹਾਂ, ਉਹ ਮਿੱਟੀ ਹੋ ਜਾਂਦਾ ਹੈ। ਪਰ ਮੈਨੂੰ ਇੱਕ ਆਖਰੀ ਮੌਕਾ ਦਿਓ, ਸ਼ਾਇਦ ਇਹ ਬੱਚਾ ਬਚ ਜਾਵੇ। ਮੈਂ ਇਸ ਵਾਰ ਘਰੇ ਪਾਠ ਵੀ ਰਖਵਾਇਆ ਹੈ, ਮੇਰੇ ਨਾਲ ਅਜਿਹਾ ਕੁਝ ਨਾ ਵਾਪਰੇ।" ਗੁਰਮੇਲ ਸਿੰਘ ਇੱਕ ਲਾਲਚੀ ਆਦਮੀ ਸੀ। ਉਹ ਹਰ ਬੱਚੇ ਦੇ ਬਦਲੇ ਇੱਕ ਬਹੁਤ ਮੋਟੀ ਡੋਨੇਸ਼ਨ, ਯਾਨੀ ਰਿਸ਼ਵਤ ਲੈਂਦਾ ਸੀ, ਜਿਸ ਕਾਰਨ ਉਸਦਾ ਅਨਾਥ ਆਸ਼ਰਮ ਮਹਿਲ ਵਰਗਾ ਲੱਗਦਾ ਸੀ। ਉਸਦਾ ਦਿਲ ਪੱਥਰ ਹੋ ਚੁੱਕਿਆ ਸੀ, ਪਰ ਅੱਜ ਇਹ ਸਿਲਸਿਲਾ ਦੇਖ ਕੇ ਉਸਦਾ ਪੱਥਰ ਦਿਲ ਵੀ ਕੰਬ ਗਿਆ। ਤਿੰਨ ਵਾਰ ਬਿਲਕੁਲ ਸੱਤਵੇਂ ਦਿਨ ਹੀ ਮੌਤ, ਇਹ ਸਿਰਫ ਇਤਫਾਕ ਨਹੀਂ ਸੀ, ਇੱਕ ਭਿਆਨਕ ਸੱਚ ਹੈ, ਇੱਕ ਸੋਚਿਆ ਸਮਝਿਆ ਕਤਲ ਦਾ ਪੈਟਰਨ। ਉਸਨੇ ਕਾਗਜ਼ਾਂ ਤੇ ਸਾਈਨ ਕੀਤੇ। ਆਸ਼ਰਮ ਦੀ ਨਰਸ ਇੱਕ ਛੋਟੀ ਜਿਹੀ ਗੋਲ-ਮਟੋਲ ਬੱਚੀ ਮਨਪ੍ਰੀਤ ਨੂੰ ਲਿਆਈ। ਮਨਜੀਤ ਕੌਰ ਨੇ ਬੱਚੀ ਨੂੰ ਆਪਣੀ ਛਾਤੀ ਨਾਲ ਲਾਇਆ ਤੇ ਉਸ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਵਹਿ ਤੁਰੇ। ਉਹ ਇੱਕ ਸੰਪੂਰਨ ਮਾਂ ਲੱਗ ਰਹੀ ਸੀ। ਪਰ ਗੁਰਮੇਲ ਸਿੰਘ ਜਾਣਦਾ ਸੀ ਕਿ ਜੇਕਰ ਉਹ ਪਿਛਲੇ ਤਿੰਨ ਰਿਕਾਰਡ ਦੇਖੇ ਤਾਂ ਇਸ ਬੱਚੀ ਦੀ ਜ਼ਿੰਦਗੀ ਸਿਰਫ 7 ਦਿਨਾਂ ਦੀ ਹੈ। ਮਨਜੀਤ ਕੌਰ ਆਪਣੀ ਮਹਿੰਗੀ ਕਾਰ ਵਿੱਚ ਇਸ ਬੱਚੀ ਨੂੰ ਲੈ ਕੇ ਚਲੀ ਗਈ। ਗੁਰਮੇਲ ਸਿੰਘ ਆਪਣੇ ਦਫ਼ਤਰ ਦੇ ਵਿੱਚ ਵਾਪਸ ਆਇਆ ਤੇ ਉਸ ਫਾਈਲ ਨੂੰ ਦੇਖਣ ਲੱਗਾ। ਉਹ ਪੁਲਿਸ ਕੋਲ ਨਹੀਂ ਜਾ ਸਕਦਾ ਸੀ, ਕਿਉਂਕਿ ਉਹ ਖੁਦ ਲੱਖਾਂ ਰੁਪਏ ਰਿਸ਼ਵਤ ਲੈ ਕੇ, ਡੋਨੇਸ਼ਨ ਲੈ ਕੇ ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ। ਜੇ ਸੱਚ ਸਾਹਮਣੇ ਆਉਂਦਾ ਤਾਂ ਮਨਜੀਤ ਕੌਰ ਦੇ ਨਾਲ-ਨਾਲ ਉਹ ਵੀ ਫਸ ਜਾਵੇਗਾ, ਪਰ ਉਸ ਦੀ ਜ਼ਮੀਰ ਉਸ ਨੂੰ ਝੰਜੋੜ ਰਹੀ ਸੀ। ਚੌਥਾ ਬੱਚਾ ਨਹੀਂ, ਇਸ ਵਾਰ ਨਹੀਂ। ਜੇ ਆਹ ਬੱਚਾ ਵੀ ਮਰ ਗਿਆ, ਇਸ ਦਾ ਮਤਲਬ ਮੈਂ ਵੀ ਉਹਨਾਂ ਦੇ ਕਤਲ ਵਿੱਚ ਬਰਾਬਰ ਦਾ ਹਿੱਸੇਦਾਰ ਹੋਵਾਂਗਾ। ਚਲੋ, ਡੋਨੇਸ਼ਨ, ਰਿਸ਼ਵਤ ਤੱਕ ਤਾਂ ਠੀਕ ਹੈ, ਲੇਕਿਨ ਮੈਂ ਮਾਸੂਮ ਬੱਚਿਆਂ ਦੀ ਮੌਤ ਦੇ ਵਿੱਚ ਆਪਣਾ ਹਿੱਸਾ ਨਹੀਂ ਪਾਉਣਾ ਚਾਹੂੰਗਾ। ਉਸਨੇ ਫੈਸਲਾ ਕੀਤਾ, ਉਹ ਇਸ ਰਾਜ਼ ਦੀ ਤਹਿ ਤੱਕ ਜ਼ਰੂਰ ਜਾਵੇਗਾ। ਉਸਨੇ ਆਪਣਾ ਫੋਨ ਚੁੱਕਿਆ ਤੇ ਆਪਣੇ ਇੱਕ ਪੁਰਾਣੇ ਜਾਣਕਾਰ, ਇੱਕ ਪ੍ਰਾਈਵੇਟ ਜਾਸੂਸ ਨੂੰ ਫੋਨ ਕੀਤਾ। ਉਸ ਕੋਲ ਸਿਰਫ 7 ਦਿਨ ਸਨ। ਇਕਬਾਲ, ਉਸਨੇ ਫੋਨ 'ਤੇ ਕਿਹਾ, ਮੈਨੂੰ ਇੱਕ ਘਰ 'ਤੇ 24 ਘੰਟੇ ਨਜ਼ਰ ਚਾਹੀਦੀ ਹੈ। ਪਰਿਵਾਰ ਬੜਾ ਅਮੀਰ, ਬਹੁਤ ਤਾਕਤਵਰ ਹੈ। ਮੈਨੂੰ ਹਰ ਪਲ ਦੀ ਖ਼ਬਰ ਚਾਹੀਦੀ ਹੈ। ਬਸ ਉਹਨਾਂ ਨੂੰ ਪਤਾ ਨਾ ਲੱਗੇ ਵੀ ਮੈਂ ਤੈਨੂੰ ਉਹਨਾਂ ਦੇ ਪਿੱਛੇ ਲਗਾਇਆ ਹੈ। ਤੇ ਫਿਰ ਉਸਨੇ ਆਪਣੇ ਮਨ ਦੇ ਵਿੱਚ ਸੋਚਿਆ, ਜੇ ਜਾਸੂਸ ਕੁਝ ਨਾ ਲੱਭ ਸਕਿਆ ਤਾਂ ਸੱਤਵੇਂ ਦਿਨ, ਜਿਸ ਦਿਨ ਮੌਤ ਆਉਂਦੀ ਹੈ, ਮੈਂ ਖੁਦ ਉਸ ਔਰਤ ਦੇ ਪਿੱਛੇ ਜਾਵਾਂਗਾ। ਦਰਅਸਲ ਹਰਮਿੰਦਰ ਸਿੰਘ ਤੇ ਮਨਜੀਤ ਕੌਰ ਦੀ ਜ਼ਿੰਦਗੀ ਪਹਿਲਾਂ ਕਿਸੇ ਸੁਪਨੇ ਵਰਗੀ ਸੀ। ਬੇਅੰਤ ਦੌਲਤ, ਪੰਜਾਬ ਦੇ ਕੋਨੇ-ਕੋਨੇ ਵਿੱਚ ਫੈਲਿਆ ਅਥਾਹ ਕਾਰੋਬਾਰ ਅਤੇ ਸ਼ਹਿਰ ਦੇ ਸਭ ਤੋਂ ਮਹਿੰਗੇ ਪੋਸ਼ ਇਲਾਕੇ ਦੇ ਵਿੱਚ ਇੱਕ ਆਲੀਸ਼ਾਨ ਮਹਿਲ ਵਰਗੀ ਕੋਠੀ। ਉਹਨਾਂ ਦਾ ਪਿਆਰ ਵੀ ਬੇਮਿਸਾਲ ਸੀ, ਪਰ ਇਸ ਮਹਿਲ ਦੇ ਵਿੱਚ ਇੱਕ ਚੀਜ਼ ਦੀ ਘਾਟ ਸੀ, ਇੱਕ ਅਜਿਹੀ ਘਾਟ ਜਿਸ ਨੂੰ ਦੁਨੀਆ ਦੀ ਕੋਈ ਦੌਲਤ, ਕੋਈ ਪੈਸਾ ਪੂਰਾ ਨਹੀਂ ਕਰ ਸਕਦਾ ਸੀ। ਇੱਕ ਬੱਚੇ ਦੀ ਕਿਲਕਾਰੀ। ਤੇ ਉਹ ਬੇਔਲਾਦ ਸਨ। ਮਨਜੀਤ ਕੌਰ ਲਈ ਇਹ ਦੌਲਤ ਬੇਕਾਰ ਸੀ। ਉਹ ਘਰ ਦੇ ਖਾਲੀ ਕਮਰਿਆਂ ਨੂੰ ਦੇਖਦੀ। ਉਹਨਾਂ ਨੇ ਆਪਣੀ ਕੋਠੀ ਦੇ ਵਿੱਚ ਇੱਕ ਖਾਸ ਕਮਰਾ ਸਿਰਫ ਬੱਚੇ ਲਈ ਸਜਾਇਆ ਸੀ, ਜਿਸ ਵਿੱਚ ਦੁਨੀਆ ਭਰ ਦੇ ਖਿਡੌਣੇ ਪਏ ਸਨ, ਪਰ ਉਹਨਾਂ ਨਾਲ ਖੇਡਣ ਵਾਲਾ ਕੋਈ ਨਹੀਂ ਸੀ। ਬੱਚਿਆਂ ਦੇ ਹਾਸੇ ਦੀ ਥਾਂ ਉਸ ਮਹਿਲ ਦੇ ਵਿੱਚ ਸਿਰਫ ਮਹਿੰਗੀਆਂ ਘੜੀਆਂ ਦੀ ਟਿਕ-ਟਿਕ ਸੁਣਾਈ ਦਿੰਦੀ ਸੀ। ਉਹਨਾਂ ਨੇ ਦੁਨੀਆ ਦੇ ਵੱਡੇ ਤੋਂ ਵੱਡੇ ਡਾਕਟਰਾਂ ਤੋਂ ਇਲਾਜ ਕਰਵਾਇਆ। ਅਮਰੀਕਾ, ਲੰਡਨ, ਜਰਮਨੀ, ਕੋਈ ਅਜਿਹਾ ਹਸਪਤਾਲ ਨਹੀਂ ਸੀ ਜਿੱਥੇ ਉਹਨਾਂ ਨੇ ਲੱਖਾਂ ਰੁਪਏ ਪਾਣੀ ਵਾਂਗ ਨਾ ਬਹਾਏ ਹੋਣ। ਕਈ ਮੰਦਰਾਂ, ਗੁਰਦੁਆਰਿਆਂ, ਮਜ਼ਾਰਾਂ 'ਤੇ ਮੱਥੇ ਰਗੜੇ, ਪਰ ਉਹਨਾਂ ਦੀ ਝੋਲੀ ਖਾਲੀ ਸੀ। ਹਰਮਿੰਦਰ ਸਿੰਘ ਆਪਣੀ ਪਤਨੀ ਨੂੰ ਇਸ ਦਰਦ ਵਿੱਚ ਦੇਖ ਕੇ ਟੁੱਟਦਾ ਜਾ ਰਿਹਾ ਸੀ। ਉਹ ਕੰਮ ਤੋਂ ਘਰ ਆਉਂਦਾ ਤਾਂ ਮਨਜੀਤ ਨੂੰ ਬੱਚਿਆਂ ਦੇ ਕਮਰੇ ਵਿੱਚ ਬੈਠਾ ਰੋਂਦਾ ਹੋਇਆ ਪਾਉਂਦਾ। ਸਮਾਜ ਦੇ ਤਾਨੇ ਮਿਹਣੇ, ਰਿਸ਼ਤੇਦਾਰਾਂ ਦੀਆਂ ਚੁਭਵੀਆਂ ਗੱਲਾਂ ਉਹਨਾਂ ਦੇ ਜ਼ਖਮਾਂ 'ਤੇ ਲੂਣ ਛਿੜਕਦੀਆਂ ਸਨ। ਕਿਸੇ ਵੀ ਵਿਆਹ ਸ਼ਾਦੀ ਦੇ ਵਿੱਚ ਜਦੋਂ ਕੋਈ ਉਸਦੀ ਝੋਲੀ ਖਾਲੀ ਦੇਖਦਾ ਤਾਂ ਜਾਣ-ਬੁੱਝ ਕੇ ਪੁੱਛਦਾ, ਕੋਈ ਖੁਸ਼ਖਬਰੀ ਨਹੀਂ ਹੈ? ਮਨਜੀਤ ਕੌਰ ਤਾਂ ਹੁਣ ਦੁਖੀ ਰਹਿਣ ਲੱਗੀ ਸੀ। ਹੁਣ ਦੇਰ ਹੋ ਚੁੱਕੀ ਸੀ। ਕੋਈ ਕਹਿੰਦਾ ਵੀ ਸਾਰਾ ਕੁਝ ਕਿਸ ਕੰਮ ਦਾ, ਜਦੋਂ ਘਰ ਦਾ ਵਾਰਿਸ ਹੀ ਨਹੀਂ ਹੈ। ਇਸ ਦਰਦ ਤੇ ਮਜਬੂਰੀ ਨੇ ਉਹਨਾਂ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਸੀ। ਉਹ ਇੱਕ ਅਜਿਹੇ ਹਾਲਾਤ ਵਿੱਚ ਪਹੁੰਚ ਗਏ ਸਨ ਜਿੱਥੇ ਉਹ ਇੱਕ ਬੱਚੇ ਦੀ ਲਈ ਕੁਝ ਵੀ ਕਰ ਸਕਦੇ ਸੀ, ਕੋਈ ਵੀ ਕੀਮਤ ਚੁਕਾਉਣ ਨੂੰ ਤਿਆਰ ਸਨ, ਭਾਵੇਂ ਉਹ ਕਾਨੂੰਨੀ ਹੋਵੇ ਜਾਂ ਗੈਰ ਕਾਨੂੰਨੀ। ਇਹ ਮਜਬੂਰੀ ਉਹਨਾਂ ਨੂੰ ਗੁਰਮੇਲ ਸਿੰਘ ਦੇ ਅਨਾਥ ਆਸ਼ਰਮ ਤੱਕ ਲੈ ਆਈ। ਜਦੋਂ ਉਹ ਪਹਿਲੀ ਵਾਰ ਆਸ਼ਰਮ ਆਏ ਤਾਂ ਗੁਰਮੇਲ ਸਿੰਘ ਨੇ ਉਹਨਾਂ ਦੀ ਮਜਬੂਰੀ ਤੇ ਉਹਨਾਂ ਦੀ ਅਮੀਰੀ ਨੂੰ ਇੱਕ ਨਜ਼ਰ ਦੇ ਵਿੱਚ ਹੀ ਪਛਾਣ ਲਿਆ। ਉਹ ਜਾਣਦਾ ਸੀ ਇਹ ਲੋਕ ਪੈਸੇ ਦੀ ਪਰਵਾਹ ਨਹੀਂ ਕਰਨਗੇ। ਉਹਨਾਂ ਨੇ ਕਾਗਜ਼ੀ ਕਾਰਵਾਈ ਲਈ ਡੋਨੇਸ਼ਨ ਦੇ ਨਾਮ 'ਤੇ ਇੱਕ ਵੱਡੀ ਰਕਮ ਮੰਗੀ, ਜੋ ਹਰਮਿੰਦਰ ਸਿੰਘ ਨੇ ਬਿਨਾਂ ਕਿਸੇ ਸਵਾਲ ਕੀਤੇ ਇੱਕ ਬੈਗ ਦੇ ਵਿੱਚੋਂ ਕੱਢ ਕੇ ਉਸਦੇ ਮੇਜ਼ 'ਤੇ ਰੱਖ ਦਿੱਤੀ। ਕੁਝ ਦਿਨਾਂ ਬਾਅਦ ਹੀ ਉਹਨਾਂ ਨੂੰ ਰਾਹੁਲ ਮਿਲਿਆ, 6 ਮਹੀਨਿਆਂ ਦਾ ਇੱਕ ਸਿਹਤਮੰਦ, ਹੱਸਦਾ ਖੇਡਦਾ ਬੱਚਾ। ਉਹਨਾਂ ਦੀ ਦੁਨੀਆ ਪੂਰੀ ਤਰ੍ਹਾਂ ਬਦਲ ਗਈ। ਕੋਠੀ ਦੇ ਸੁੰਨੇ ਕਮਰਿਆਂ ਵਿੱਚ ਹਾਸੇ ਗੂੰਜਣ ਲੱਗੇ। ਰਾਹੁਲ ਲਈ ਕਮਰਾ ਇੰਗਲੈਂਡ ਤੋਂ ਮੰਗਵਾਏ ਖਿਡੌਣਿਆਂ ਤੇ ਕੱਪੜਿਆਂ ਨਾਲ ਭਰ ਦਿੱਤਾ ਗਿਆ। ਮਨਜੀਤ ਕੌਰ ਸਾਰਾ ਦਿਨ ਰਾਹੁਲ ਨੂੰ ਚੁੱਕੀ ਫਿਰਦੀ ਰਹਿੰਦੀ, ਉਸ ਨੂੰ ਦੁਨੀਆ ਦਾ ਹਰ ਸੁੱਖ ਦੇਣਾ ਚਾਹੁੰਦੀ ਸੀ। ਹਰਮਿੰਦਰ, ਜੋ ਕਿ ਰਾਤ ਦੇ 10 ਵਜੇ ਤੋਂ ਪਹਿਲਾਂ ਘਰ ਨਹੀਂ ਆਉਂਦਾ ਸੀ, ਹੁਣ ਸ਼ਾਮ ਨੂੰ 5 ਵਜੇ ਤੋਂ ਹੀ ਘਰ ਆ ਜਾਂਦਾ ਸੀ। ਬੱਚੇ ਨਾਲ ਖੇਡਣ ਲਈ ਪਹੁੰਚ ਜਾਂਦਾ। ਉਹਨਾਂ ਨੇ ਸੋਚਿਆ ਕਿ ਰੱਬ ਨੇ ਆਖਿਰਕਾਰ ਉਹਨਾਂ ਦੀ ਸੁਣ ਲਈ। 6 ਦਿਨ ਬੀਤ ਗਏ, ਸਾਰਾ ਕੁਝ ਬਿਲਕੁਲ ਠੀਕ ਚੱਲ ਰਿਹਾ ਸੀ। ਲੇਕਿਨ ਸੱਤਵੇਂ ਦਿਨ ਦੀ ਸਵੇਰ ਮਨਜੀਤ ਕੌਰ ਨੇ ਦੇਖਿਆ ਵੀ ਰਾਹੁਲ ਦਾ ਸਰੀਰ ਗਰਮ ਸੀ। ਉਸਨੇ ਸੋਚਿਆ ਵੀ ਸ਼ਾਇਦ ਮੌਸਮ ਬਦਲਣ ਕਰਕੇ ਹੈ, ਪਰ ਦੁਪਹਿਰ ਤੱਕ ਬੁਖਾਰ ਬੜਾ ਤੇਜ਼ ਹੋ ਗਿਆ ਤੇ ਬੱਚੇ ਨੂੰ ਸਾਹ ਲੈਣ ਦੇ ਵਿੱਚ ਵੀ ਤਕਲੀਫ ਹੋਣ ਲੱਗੀ। ਉਹ ਘਬਰਾ ਕੇ ਉਸ ਨੂੰ ਆਪਣੇ ਪਰਿਵਾਰਕ ਡਾਕਟਰ ਸੇਠੀ ਕੋਲ ਲੈ ਗਏ। ਡਾਕਟਰ ਸੇਠੀ ਸ਼ਹਿਰ ਦਾ ਮੰਨਿਆ ਪਰਮੰਨਿਆ ਬੱਚਿਆਂ ਦਾ ਮਸ਼ਹੂਰ ਡਾਕਟਰ ਸੀ, ਜਿਸ ਦਾ ਕਲੀਨਿਕ ਇੱਕ ਵੱਡੇ ਹਸਪਤਾਲ ਦੇ ਵਰਗਾ ਸੀ ਤੇ ਬੜਾ ਮਹਿੰਗਾ ਵੀ ਸੀ। ਡਾਕਟਰ ਸੇਠੀ ਨੇ ਬੱਚੇ ਨੂੰ ਦੇਖਿਆ। ਉਸਦੇ ਚਿਹਰੇ 'ਤੇ ਕੋਈ ਘਬਰਾਹਟ ਨਹੀਂ ਸੀ, ਸਗੋਂ ਇੱਕ ਪੇਸ਼ੇਵਰ ਸ਼ਾਂਤੀ ਸੀ। ਉਸਨੇ ਬੱਚੇ ਨੂੰ ਤੁਰੰਤ ਦਾਖਲ ਕਰ ਲਿਆ। ਉਸਨੇ ਕਿਹਾ, "ਇਹ ਕੋਈ ਗੰਭੀਰ ਵਾਇਰਲ ਇਨਫੈਕਸ਼ਨ ਲੱਗਦੀ ਹੈ। ਬੱਚਾ ਬੜਾ ਕਮਜ਼ੋਰ ਹੈ, ਸ਼ਾਇਦ ਕਿਸੇ ਅਨਾਥ ਆਸ਼ਰਮ ਤੋਂ ਆਇਆ ਲੱਗਦਾ ਹੈ, ਇਸ ਲਈ ਇਸਦੀ ਇਮਿਊਨਿਟੀ ਬੜੀ ਘੱਟ ਹੈ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।" ਉਹ ਸਾਰੀ ਰਾਤ ਹਸਪਤਾਲ ਦੇ ਬਾਹਰ ਬੈਠੇ ਰਹੇ, ਅਰਦਾਸ ਕਰਦੇ ਰਹੇ। ਮਨਜੀਤ ਕੌਰ ਨੇ ਲੱਖਾਂ ਰੁਪਏ ਦੇ ਚੈੱਕ ਕੱਟ ਕੇ ਡਾਕਟਰ ਸੇਠੀ ਨੂੰ ਦਿੱਤੇ। ਡਾਕਟਰ ਸੇਠੀ: "ਪੈਸੇ ਦੀ ਚਿੰਤਾ ਨਾ ਕਰੋ, ਬਸ ਮੇਰੇ ਬੱਚੇ ਨੂੰ ਬਚਾ ਲਵੋ।" ਸਵੇਰ ਹੋਣ ਤੋਂ ਪਹਿਲਾਂ ਡਾਕਟਰ ਸੇਠੀ ਉਦਾਸ ਚਿਹਰਾ ਲੈ ਕੇ ਬਾਹਰ ਆਇਆ। "ਮੈਨੂੰ ਬੜਾ ਅਫ਼ਸੋਸ ਹੈ, ਅਸੀਂ ਬੱਚੇ ਨੂੰ ਬਚਾ ਨਹੀਂ ਸਕੇ। ਇਨਫੈਕਸ਼ਨ ਬੜੀ ਤੇਜ਼ੀ ਨਾਲ ਫੈਲ ਗਈ, ਉਸਦੇ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ।" ਮਨਜੀਤ ਕੌਰ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਹਰਮਿੰਦਰ ਜਿਵੇਂ ਪੱਥਰ ਹੀ ਬਣ ਗਿਆ। ਉਹਨਾਂ ਦੀ ਝੋਲੀ, ਜੋ ਮਸਾਂ 7 ਦਿਨ ਪਹਿਲਾਂ ਹੀ ਭਰੀ ਸੀ, ਫਿਰ ਤੋਂ ਉਸੇ ਤਰ੍ਹਾਂ ਖਾਲੀ ਹੋ ਗਈ। ਉਹਨਾਂ ਨੇ ਸੋਚਿਆ ਇਹ ਉਹਨਾਂ ਦੀ ਕਿਸਮਤ ਦਾ ਸ਼ਰਾਪ ਹੈ। ਕੁਝ ਮਹੀਨੇ ਸੋਗ ਵਿੱਚ ਬੀਤ ਗਏ। ਮਨਜੀਤ ਕੌਰ ਡਿਪਰੈਸ਼ਨ ਦੇ ਵਿੱਚ ਚਲੀ ਗਈ, ਪਰ ਇੱਕ ਬੱਚੇ ਦੀ ਤਾਂਘ ਮਾਂ ਬਣਨ ਦੀ ਇੱਛਾ ਨੇ ਉਸਨੂੰ ਫਿਰ ਤੋਂ ਮਜਬੂਰ ਕੀਤਾ। ਉਹ ਦੁਬਾਰਾ ਗੁਰਮੇਲ ਸਿੰਘ ਦੇ ਕੋਲ ਆਉਂਦੀ ਹੈ। ਹਰਮਿੰਦਰ ਨੇ ਇਸ ਵਾਰ ਝਿਜਕਦੇ ਹੋਏ ਕਿਹਾ, "ਗੁਰਮੇਲ ਜੀ, ਸਾਨੂੰ ਇੱਕ ਹੋਰ ਬੱਚਾ ਚਾਹੀਦਾ ਹੈ। ਸ਼ਾਇਦ ਸਾਡੀ ਕਿਸਮਤ ਵਿੱਚ ਪੁੱਤਰ ਨਹੀਂ ਸੀ।" ਮਨਜੀਤ ਕੌਰ ਨੇ ਕਿਹਾ, "ਇਸ ਵਾਰ ਸਾਨੂੰ ਧੀ ਦੇ ਦਿਓ।" ਗੁਰਮੇਲ ਸਿੰਘ ਨੇ ਫਿਰ ਤੋਂ ਮੋਟੀ ਰਕਮ ਲਈ ਤੇ ਉਹਨਾਂ ਨੂੰ ਪ੍ਰਿਆ ਨਾਮ ਦੀ ਇੱਕ 4 ਮਹੀਨੇ ਦੀ ਬੱਚੀ ਦਿੱਤੀ। ਇਤਿਹਾਸ ਨੇ ਆਪਣੇ ਆਪ ਨੂੰ ਬਿਲਕੁਲ ਉਸੇ ਤਰ੍ਹਾਂ ਦੁਹਰਾਇਆ। 6 ਦਿਨ ਘਰ ਦੇ ਵਿੱਚ ਰੌਣਕ ਰਹੀ। ਸੱਤਵੇਂ ਦਿਨ ਉਹੀ ਲੱਛਣ, ਤੇਜ਼ ਬੁਖਾਰ, ਸਾਹ ਦੇ ਵਿੱਚ ਤਕਲੀਫ਼। ਉਹਨਾਂ ਦੇ ਦਿਲ ਪਹਿਲਾਂ ਹੀ ਡੁੱਬੇ ਹੋਏ ਸਨ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਹੁਣ ਕੀ ਹੋਣ ਵਾਲਾ ਹੈ। ਪਰ ਫਿਰ ਵੀ ਉਹ ਉਮੀਦ ਨਾਲ ਭੱਜ ਕੇ ਡਾਕਟਰ ਸੇਠੀ ਕੋਲ ਗਏ ਤੇ ਅਗਲੇ ਸਵੇਰ ਉਹੀ ਜਵਾਬ ਮਿਲਿਆ, "ਮੈਨੂੰ ਅਫ਼ਸੋਸ ਹੈ, ਹੁਣ ਇਹ ਕਿਸਮਤ ਨਹੀਂ, ਇੱਕ ਭਿਆਨਕ ਪੈਟਰਨ ਸੀ।" ਮਨਜੀਤ ਕੌਰ ਦੀ ਮਾਨਸਿਕ ਹਾਲਤ ਪੂਰੀ ਤਰ੍ਹਾਂ ਵਿਗੜਨ ਲੱਗੀ ਸੀ। ਉਹ ਹਰ ਵੇਲੇ ਰੋਂਦੀ ਰਹਿੰਦੀ। ਹਰਮਿੰਦਰ ਨੂੰ ਲੱਗਿਆ ਸ਼ਾਇਦ ਉਹਨਾਂ ਦੇ ਘਰ ਦੇ ਵਿੱਚ ਕੋਈ ਸਮੱਸਿਆ ਹੈ, ਕੋਈ ਹਵਾ ਹੈ, ਕੋਈ ਵਾਸਤੂ ਦੋਸ਼ ਹੈ ਜਾਂ ਕੋਈ ਸਾਡੇ ਘਰ ਦੇ ਵਿੱਚ ਮਾੜੀ ਚੀਜ਼ ਹੈ, ਮਾੜੀ ਸ਼ੈਅ ਲੱਗਦੀ ਹੈ। ਉਹਨਾਂ ਨੂੰ ਲੱਗਿਆ ਸ਼ਾਇਦ ਉਹਨਾਂ ਦਾ ਘਰ ਹੀ ਬੱਚਿਆਂ ਲਈ ਸ਼ਰਾਪਿਆ ਹੋਇਆ ਹੈ। ਉਹਨਾਂ ਨੇ ਤਾਂਤਰਿਕਾਂ ਤੇ ਪੰਡਤਾਂ ਲਈ ਲੱਖਾਂ ਰੁਪਏ ਖਰਚ ਕੀਤੇ, ਘਰ ਦੇ ਵਿੱਚ ਹਵਨ ਕਰਵਾਏ। ਕੁਝ ਮਹੀਨਿਆਂ ਬਾਅਦ ਉਹਨਾਂ ਨੇ ਆਖਰੀ ਕੋਸ਼ਿਸ਼ ਕਰਨ ਦਾ ਫੈਸਲਾ ਕੀਤਾ। ਉਹ ਤੀਜੀ ਵਾਰ ਗੁਰਮੇਲ ਸਿੰਘ ਦੇ ਕੋਲ ਆਏ। ਇਸ ਵਾਰ ਉਹਨਾਂ ਨੇ ਇੱਕ ਵੱਡਾ ਬੱਚਾ 8 ਮਹੀਨਿਆਂ ਦਾ ਗੋਦ ਲਿਆ। ਉਹਨਾਂ ਨੇ ਸੋਚਿਆ ਵੀ ਸ਼ਾਇਦ ਵੱਡਾ ਬੱਚਾ, ਜਿਸਦਾ ਇਮਿਊਨਿਟੀ ਸਿਸਟਮ ਥੋੜ੍ਹਾ ਮਜ਼ਬੂਤ ਹੋਵੇਗਾ, ਸ਼ਾਇਦ ਇਸ ਸ਼ਰਾਪ ਨਾਲ ਲੜ ਸਕੇਗਾ, ਵੀ ਛੋਟੇ ਬੱਚੇ ਜਲਦੀ ਬਿਮਾਰ ਪੈਂਦੇ ਸਨ। ਪਰ ਨਤੀਜਾ ਨਹੀਂ ਬਦਲਿਆ। 6 ਦਿਨ ਖੁਸ਼ੀ ਦੇ ਨਿਕਲੇ, ਲੇਕਿਨ ਸੱਤਵਾਂ ਦਿਨ ਡਾਕਟਰ ਸੇਠੀ ਤੇ ਅੱਠਵੇਂ ਦਿਨ ਮੌਤ। ਤਿੰਨ ਬੱਚੇ, ਤਿੰਨ ਮੌਤਾਂ, ਸਾਰੀਆਂ ਇੱਕੋ ਤਰੀਕੇ ਨਾਲ, ਇੱਕੋ ਹੀ ਦਿਨ। ਇਸ ਤੀਜੀ ਮੌਤ ਤੋਂ ਬਾਅਦ ਗੁਰਮੇਲ ਸਿੰਘ, ਯਾਨੀ ਆਸ਼ਰਮ ਦਾ ਮਾਲਕ ਵੀ ਪੂਰੀ ਤਰ੍ਹਾਂ ਡਰ ਗਿਆ। ਉਸਨੂੰ ਲੱਗਿਆ ਕਿ ਇਹ ਔਰਤ ਜਾਂ ਤਾਂ ਪਾਗਲ ਹੈ ਜਾਂ ਇੱਥੇ ਕੁਝ ਅਜਿਹਾ ਹੈ ਜੋ ਕਿ ਮੇਰੀ ਸੋਚ ਤੋਂ ਕਿਤੇ ਪਰੇ ਹੈ। ਉਸਨੇ ਸੋਚਿਆ ਜੇ ਉਸਨੇ ਚੌਥਾ ਬੱਚਾ ਨਾ ਬਚਾਇਆ ਤਾਂ ਉਹ ਮਰ ਜਾਵੇਗਾ, ਪੁਲਿਸ ਉਸ 'ਤੇ ਸ਼ੱਕ ਕਰੇਗੀ। ਉਸਨੇ ਮਨਜੀਤ ਕੌਰ ਨੂੰ ਮਨ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਨਜੀਤ ਨੇ ਆਸ਼ਰਮ ਦੇ ਬਾਹਰ ਹੀ ਖੁਦਕੁਸ਼ੀ ਕਰਨ ਦੀ ਧਮਕੀ ਦਿੱਤੀ ਵੀ ਮੈਂ ਇੱਥੇ ਹੀ ਮਰ ਜਾਵਾਂਗੀ। ਇਸੇ ਲਈ ਅੱਜ ਜਦੋਂ ਗੁਰਮੇਲ ਸਿੰਘ ਨੇ ਚੌਥਾ ਬੱਚਾ ਮਨਪ੍ਰੀਤ ਨੂੰ ਦਿੱਤਾ ਤਾਂ ਉਸਨੇ ਫੈਸਲਾ ਕਰ ਲਿਆ ਕਿ ਉਹ ਇਸ ਸੱਚ ਦਾ ਪਤਾ ਲਗਾ ਕੇ ਰਹੇਗਾ, ਆਖਿਰਕਾਰ ਬੱਚੇ ਨੂੰ ਹੁੰਦਾ ਕੀ ਹੈ। ਗੁਰਮੇਲ ਸਿੰਘ ਨੇ ਆਪਣੇ ਜਾਸੂਸ ਇਕਬਾਲ ਨੂੰ ਮਨਜੀਤ ਕੌਰ ਦੀ ਕੋਠੀ ਦੇ ਬਾਹਰ ਤੈਨਾਤ ਕਰ ਦਿੱਤਾ। ਪਹਿਲੇ ਦਿਨ ਜਾਸੂਸ ਨੇ ਰਿਪੋਰਟ ਦਿੱਤੀ, ਸਭ ਕੁਝ ਠੀਕ ਹੈ, ਪਰਿਵਾਰ ਬੜਾ ਖੁਸ਼ ਹੈ, ਬੱਚਿਆਂ ਨਾਲ ਹੱਸ ਖੇਡ ਰਹੇ ਹਨ। ਦੂਜੇ ਦਿਨ ਵੀ ਬੋਲਦਾ ਹੈ ਵੀ ਸਾਰਾ ਕੁਝ ਬੜਾ ਚੰਗਾ ਹੈ, ਬੱਚੇ ਲਈ ਨਵੇਂ ਕੱਪੜੇ, ਨਵੇਂ ਖਿਡੌਣੇ ਆਏ ਹਨ। ਇਸੇ ਤਰ੍ਹਾਂ ਤੀਜਾ ਦਿਨ, ਚੌਥਾ ਦਿਨ ਤੇ ਪੰਜਵਾਂ ਦਿਨ ਵੀ ਬੀਤ ਗਿਆ। ਛੇਵਾਂ ਦਿਨ ਚੜ੍ਹਦਾ ਹੈ, ਸ਼ਾਮ ਹੋ ਚੁੱਕੀ ਸੀ। ਇਕਬਾਲ ਫੋਨ ਕਰਦਾ ਹੈ, ਸਭ ਕੁਝ ਬਿਲਕੁਲ ਠੀਕ ਹੈ, ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਵੀ ਗੜਬੜ ਹੈ। ਮਨਜੀਤ ਕੌਰ ਬੱਚੇ ਨੂੰ ਇੱਕ ਪਲ ਦੇ ਲਈ ਵੀ ਅੱਖਾਂ ਓਹਲੇ ਨਹੀਂ ਕਰਦੀ। ਉਹ ਇੱਕ ਪਰਛਾਵੇਂ ਦੀ ਵਾਂਗ ਉਸ ਦੇ ਨਾਲ ਹੈ, ਬੜੇ ਚੰਗੇ ਤਰੀਕੇ ਨਾਲ ਉਸ ਦਾ ਖਿਆਲ ਰੱਖ ਰਹੀ ਹੈ, ਸ਼ਾਇਦ ਕਿਸੇ ਵੀ ਮਾਂ ਨਾਲੋਂ ਜ਼ਿਆਦਾ। ਗੁਰਮੇਲ ਸਿੰਘ ਦਾ ਮਨ ਬੇਚੈਨ ਹੋ ਗਿਆ। ਉਸ ਨੂੰ ਪਤਾ ਸੀ ਵੀ ਜੋ ਵੀ ਹੋਵੇਗਾ ਸ਼ਾਇਦ ਕੱਲ੍ਹ ਹੋਵੇਗਾ। ਬਸ ਨਜ਼ਰ ਰੱਖੀਂ, ਉਸਨੇ ਆਪਣੇ ਜਾਸੂਸ ਨੂੰ ਕਿਹਾ। ਸੱਤਵਾਂ ਦਿਨ ਚੜ੍ਹਦਾ ਹੈ। ਗੁਰਮੇਲ ਸਿੰਘ ਸਵੇਰ ਤੋਂ ਹੀ ਆਪਣੇ ਫੋਨ ਦੇ ਕੋਲ ਬੈਠਾ ਸੀ। ਉਸਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। 10 ਤੋਂ 12 ਵਜੇ ਤੱਕ, ਫਿਰ 2 ਵਜੇ ਦੁਪਹਿਰ ਤੱਕ ਸਾਰਾ ਕੁਝ ਸ਼ਾਂਤ ਸੀ। ਗੁਰਮੇਲ ਨੂੰ ਲੱਗਣ ਲੱਗਿਆ ਕਿ ਸ਼ਾਇਦ ਇਸ ਵਾਰ ਸਭ ਕੁਝ ਠੀਕ ਹੈ, ਸ਼ਾਇਦ ਉਹਨਾਂ ਦੇ ਪੂਜਾ ਪਾਠ ਕੰਮ ਕਰ ਰਹੇ ਹਨ। ਸ਼ਾਮ ਦੇ 4 ਵਜੇ ਇਕਬਾਲ ਯਾਨੀ ਜਾਸੂਸ ਦਾ ਫੋਨ ਆਇਆ। ਉਸ ਦੀ ਆਵਾਜ਼ ਵਿੱਚ ਘਬਰਾਹਟ ਸੀ। ਸਭ ਗੜਬੜ ਹੋ ਗਈ ਹੈ। ਉਹ ਲੋਕ ਬੱਚੇ ਨੂੰ ਲੈ ਕੇ ਹੁਣੇ ਘਰੋਂ ਨਿਕਲੇ ਹਨ। ਉਹ ਬਹੁਤ ਤੇਜ਼ੀ ਨਾਲ ਗੱਡੀ ਚਲਾ ਰਹੇ ਹਨ। ਕਿੱਥੇ ਗਏ? ਗੁਰਮੇਲ ਨੇ ਪੁੱਛਿਆ। ਉਹੀ ਪੁਰਾਣਾ ਪਤਾ, ਡਾਕਟਰ ਸੇਠੀ ਦਾ ਕਲੀਨਿਕ। ਬੱਚਾ ਬਹੁਤ ਬਿਮਾਰ ਲੱਗ ਰਿਹਾ ਸੀ। ਉਹਨਾਂ ਨੇ ਉਸ ਨੂੰ ਕੰਬਲ ਵਿੱਚ ਲਪੇਟਿਆ ਹੋਇਆ ਸੀ। ਮੈਂ ਪਹੁੰਚ ਰਿਹਾ ਹਾਂ। ਗੁਰਮੇਲ ਸਿੰਘ ਆਪਣੀ ਕਾਰ ਲੈ ਕੇ ਤੂਫਾਨ ਦੇ ਵਾਂਗ ਡਾਕਟਰ ਸੇਠੀ ਦੇ ਕਲੀਨਿਕ ਵੱਲ ਵਧਿਆ। ਉਹ ਜਾਣਦਾ ਸੀ ਜੇ ਉਹ ਅੱਗੇ ਗਿਆ ਤਾਂ ਪਛਾਣਿਆ ਜਾਵੇਗਾ। ਉਸਨੇ ਆਪਣੀ ਕਾਰ ਕਲੀਨਿਕ ਤੋਂ ਕਾਫ਼ੀ ਦੂਰ ਇੱਕ ਹਨੇਰੇ ਕੋਨੇ ਵਿੱਚ ਖੜ੍ਹੀ ਕਰ ਦਿੱਤੀ, ਜਿੱਥੇ ਉਸਨੂੰ ਕਲੀਨਿਕ ਦਾ ਅਗਲਾ ਤੇ ਪਿਛਲਾ ਦੋਵੇਂ ਦਰਵਾਜ਼ੇ ਦਿਖਾਈ ਦੇਣ। ਉਸਨੇ ਦੇਖਿਆ ਕਿ ਹਰਮਿੰਦਰ ਤੇ ਮਨਜੀਤ ਕੌਰ ਕਲੀਨਿਕ ਦੇ ਅੰਦਰ ਗਏ ਸਨ। ਉਹਨਾਂ ਦੇ ਚਿਹਰਿਆਂ 'ਤੇ ਉਹੀ ਪੁਰਾਣਾ ਦਰਦ ਤੇ ਡਰ ਸੀ। ਘੰਟੇ ਬੀਤਣ ਲੱਗੇ। 5 ਤੋਂ 7 ਵਜੇ ਤੇ ਫਿਰ 9 ਵੱਜ ਗਏ। ਕਲੀਨਿਕ ਦੀਆਂ ਲਾਈਟਾਂ ਬੰਦ ਹੋਣ ਲੱਗੀਆਂ। ਮਰੀਜ਼ ਸਾਰੇ ਜਾ ਚੁੱਕੇ ਸਨ। ਸਟਾਫ ਵੀ ਚਲਾ ਗਿਆ। ਗੁਰਮੇਲ ਸਿੰਘ ਸੋਚ ਰਿਹਾ ਸੀ ਵੀ ਸ਼ਾਇਦ ਉਸਦਾ ਸ਼ੱਕ ਗਲਤ ਹੈ, ਸ਼ਾਇਦ ਬੱਚੀ ਸੱਚਮੁੱਚ। ਅਚਾਨਕ ਰਾਤ ਦੇ 11 ਵਜੇ ਦੇ ਕਰੀਬ, ਜਦੋਂ ਸੜਕਾਂ ਸੁੰਨਸਾਨ ਹੋ ਗਈਆਂ, ਕਲੀਨਿਕ ਦੇ ਪਿਛਲੇ ਦਰਵਾਜ਼ੇ 'ਤੇ, ਜਿੱਥੇ ਆਮ ਤੌਰ 'ਤੇ ਕੋਈ ਨਹੀਂ ਆਉਂਦਾ ਸੀ, ਇੱਕ ਕਾਲੇ ਸ਼ੀਸ਼ਿਆਂ ਵਾਲੀ ਮਹਿੰਗੀ ਲਗਜ਼ਰੀ ਗੱਡੀ ਆ ਕੇ ਰੁਕੀ। ਕਾਰ ਦੀਆਂ ਲਾਈਟਾਂ ਬੰਦ ਸਨ। ਗੁਰਮੇਲ ਸਿੰਘ ਨੇ ਆਪਣੀਆਂ ਅੱਖਾਂ 'ਤੇ ਜ਼ੋਰ ਪਾਇਆ। ਉਸਨੇ ਦੇਖਿਆ ਵੀ ਕਲੀਨਿਕ ਦਾ ਪਿਛਲਾ ਦਰਵਾਜ਼ਾ ਹੌਲੇ ਜਿਹੇ ਖੁੱਲ੍ਹਦਾ ਹੈ। ਡਾਕਟਰ ਸੇਠੀ ਬਾਹਰ ਆਇਆ। ਉਸਨੇ ਘਬਰਾਹਟ ਦੇ ਵਿੱਚ ਇੱਧਰ-ਉੱਧਰ ਦੇਖਿਆ ਤੇ ਫਿਰ ਹਰਮਿੰਦਰ ਸਿੰਘ ਅੰਦਰੋਂ ਬਾਹਰ ਆਉਂਦਾ ਹੈ। ਉਸਦੇ ਹੱਥ ਵਿੱਚ ਇੱਕ ਕੰਬਲ ਦੇ ਵਿੱਚ ਲਪੇਟਿਆ ਹੋਇਆ ਬੱਚਾ ਸੀ, ਸ਼ਾਇਦ ਉਹੀ ਬੱਚੀ ਆ। ਉਹ ਬਿਮਾਰ ਨਹੀਂ ਲੱਗ ਰਹੀ ਸੀ, ਉਹ ਸ਼ਾਂਤ ਸੁੱਤੀ ਪਈ ਸੀ। ਹਰਮਿੰਦਰ ਸਿੰਘ ਨੇ ਤੇਜ਼ੀ ਨਾਲ ਉਸ ਬੱਚੀ ਨੂੰ ਕਾਲੀ ਗੱਡੀ ਵਿੱਚ ਬੈਠੇ ਇੱਕ ਅਣਜਾਣ ਬੰਦੇ ਨੂੰ ਫੜਾ ਦਿੱਤੀ। ਗੱਡੀ ਬਿਨਾਂ ਆਵਾਜ਼ ਕੀਤੇ ਉੱਥੋਂ ਤੇਜ਼ੀ ਨਾਲ ਨਿਕਲ ਗਈ। ਗੁਰਮੇਲ ਸਿੰਘ ਦਾ ਖੂਨ ਜੰਮ ਗਿਆ। ਉਹ ਸਮਝ ਨਹੀਂ ਪਾ ਰਿਹਾ ਸੀ ਵੀ ਇੱਥੇ ਹੋ ਕੀ ਰਿਹਾ ਹੈ। ਫਿਰ ਠੀਕ 10 ਮਿੰਟ ਦੇ ਬਾਅਦ ਕਲੀਨਿਕ ਦਾ ਅਗਲਾ ਦਰਵਾਜ਼ਾ ਖੁੱਲ੍ਹਿਆ। ਮਨਜੀਤ ਕੌਰ ਬਾਹਰ ਆਈ, ਪਰ ਇਸ ਵਾਰ ਉਹ ਭੁੱਬਾਂ ਮਾਰ ਕੇ ਰੋ ਰਹੀ ਸੀ, ਉੱਚੀ-ਉੱਚੀ ਚੀਕ ਰਹੀ ਸੀ, ਹਾਏ ਮੇਰੀ ਬੱਚੀ ਮਰ ਗਈ, ਇਸ ਵਾਰ ਵੀ ਮੇਰੀ ਝੋਲੀ ਖਾਲੀ ਕਰ ਦਿੱਤੀ ਹੈ। ਹਰਮਿੰਦਰ ਉਸਨੂੰ ਸਹਾਰਾ ਦੇ ਕੇ ਆਪਣੀ ਗੱਡੀ ਦੇ ਵਿੱਚ ਬਿਠਾ ਰਿਹਾ ਸੀ। ਉਹਨਾਂ ਦਾ ਦੁੱਖ, ਉਹਨਾਂ ਦਾ ਰੋਣਾ ਇੰਨਾ ਅਸਲੀ ਲੱਗ ਰਿਹਾ ਸੀ ਵੀ ਜੇਕਰ ਗੁਰਮੇਲ ਨੇ ਆਪਣੀਆਂ ਅੱਖਾਂ ਨਾਲ ਪਿਛਲੇ ਦਰਵਾਜ਼ੇ ਦਾ ਸੀਨ ਨਾ ਦੇਖਿਆ ਹੁੰਦਾ ਤਾਂ ਉਹ ਵੀ ਯਕੀਨ ਕਰ ਲੈਂਦਾ। ਗੁਰਮੇਲ ਸਿੰਘ ਨੂੰ ਸਾਰਾ ਖੇਲ ਸਮਝ ਆ ਗਿਆ। ਬੱਚੇ ਮਰ ਨਹੀਂ ਰਹੇ ਸਨ।
ਉਹਨਾਂ ਦੇ ਮਰਨ ਦੇ ਪਿੱਛੇ ਕੁਝ ਵੱਡਾ ਹੋ ਰਿਹਾ ਸੀ, ਜਿਸ ਦੇ ਬਾਰੇ ਉਸ ਨੂੰ ਸ਼ਾਇਦ ਅੰਦਾਜ਼ਾ ਨਹੀਂ ਸੀ। ਇਹ ਬੱਚੇ ਕਿਤੇ ਹੋਰ ਭੇਜੇ ਜਾ ਰਹੇ ਸਨ। ਇੱਕ ਭਿਆਨਕ ਸਾਜ਼ਿਸ਼ ਸੀ ਜਿਸ ਦਾ ਉਸ ਨੂੰ ਪਰਦਾਫਾਸ਼ ਕਰਨਾ ਸੀ, ਜਿਸ ਬਾਰੇ ਉਸ ਨੂੰ ਹੋਰ ਜਾਣਨਾ ਸੀ। ਗੁਰਮੇਲ ਸਿੰਘ ਸਾਰੀ ਰਾਤ ਸੌਂ ਨਹੀਂ ਪਾਇਆ। ਉਹ ਭਾਵੇਂ ਭ੍ਰਿਸ਼ਟ ਸੀ, ਭਾਵੇਂ ਪੈਸੇ ਦਾ ਲਾਲਚੀ ਸੀ, ਪਰ ਉਹ ਬੱਚਿਆਂ ਦਾ ਕਾਤਲ ਨਹੀਂ ਸੀ। ਉਸ ਨੂੰ ਅਹਿਸਾਸ ਹੁੰਦਾ ਹੈ ਵੀ ਉਹ ਅਣਜਾਣੇ ਦੇ ਵਿੱਚ ਇੱਕ ਬਹੁਤ ਵੱਡੇ ਅਪਰਾਧ ਦਾ ਹਿੱਸਾ ਬਣ ਗਿਆ ਹੈ, ਜਿਸ ਵਿੱਚ ਤਿੰਨ ਬੱਚੇ ਪਹਿਲਾਂ ਹੀ ਗਾਇਬ ਹੋ ਚੁੱਕੇ ਹਨ। ਉਹ ਮਨਜੀਤ ਕੌਰ ਦੀ ਕੋਠੀ ਪਹੁੰਚ ਗਿਆ। "ਮੈਨੂੰ ਸੱਚ ਦੱਸੋ," ਉਸਨੇ ਹਰਮਿੰਦਰ ਤੇ ਮਨਜੀਤ ਦੇ ਸਾਹਮਣੇ ਗਰਜਦਿਆਂ ਕਿਹਾ, "ਕੱਲ੍ਹ ਰਾਤ ਉਹ ਬੱਚੀ ਮਰੀ ਨਹੀਂ ਸੀ। ਉਹ ਕਿੱਥੇ ਗਈ? ਮੈਨੂੰ ਸਾਫ਼-ਸਾਫ਼ ਦੱਸੋ, ਉਹ ਕਾਲੀ ਗੱਡੀ ਕਿਸ ਦੀ ਸੀ? ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ। ਜੇ ਹੁਣ ਸੱਚ ਨਾ ਦੱਸਿਆ ਤਾਂ ਮੈਂ ਸਿੱਧਾ ਪੁਲਿਸ ਕਮਿਸ਼ਨਰ ਕੋਲ ਜਾ ਰਿਹਾ ਹਾਂ।" ਇਹ ਸੁਣਦਿਆਂ ਹੀ ਮਨਜੀਤ ਕੌਰ ਤੇ ਹਰਮਿੰਦਰ ਦੇ ਚਿਹਰਿਆਂ ਦਾ ਰੰਗ ਉੱਡ ਗਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ, ਉਹਨਾਂ ਦਾ ਰਾਜ਼ ਖੁੱਲ੍ਹਣ ਵਾਲਾ ਹੈ। ਕਈ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ, ਧਮਕੀਆਂ ਤੋਂ ਬਾਅਦ, ਬੇਇੱਜ਼ਤੀ ਤੋਂ ਬਾਅਦ ਹਰਮਿੰਦਰ ਸਿੰਘ ਟੁੱਟ ਗਿਆ ਤੇ ਉਸਨੇ ਉਹ ਸੱਚ ਦੱਸਿਆ ਜਿਸਨੇ ਗੁਰਮੇਲ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। "ਤੁਸੀਂ ਸਹੀ ਹੋ," ਹਰਮਿੰਦਰ ਨੇ ਕੰਬਦੀ ਆਵਾਜ਼ ਦੇ ਵਿੱਚ ਕਿਹਾ। "ਬੱਚੇ ਮਰ ਨਹੀਂ ਰਹੇ ਸਨ।" ਅਸਲੀ ਕਹਾਣੀ 10 ਸਾਲ ਪਹਿਲਾਂ ਸ਼ੁਰੂ ਹੁੰਦੀ ਹੈ। ਮਨਜੀਤ ਕੌਰ ਬੇਔਲਾਦ ਨਹੀਂ ਸੀ। ਉਹਨਾਂ ਦਾ ਇੱਕ ਆਪਣਾ ਪੁੱਤਰ ਸੀ, ਜਿਸ ਦਾ ਨਾਮ ਸੀ ਕਰਨ। ਜਦੋਂ ਕਰਨ 1 ਸਾਲ ਦਾ ਸੀ ਤਾਂ ਉਸ ਨੂੰ ਇੱਕ ਬਹੁਤ ਹੀ ਦੁਰਲੱਭ ਤੇ 1 ਅਰਬ ਦੇ ਵਿੱਚੋਂ ਸਿਰਫ਼ ਇੱਕ ਨੂੰ ਹੋਣ ਵਾਲੇ ਖੂਨ ਦੀ ਬਿਮਾਰੀ ਲੱਗ ਗਈ। ਉਸ ਦਾ ਸਰੀਰ ਖੂਨ ਬਣਾਉਣਾ ਬੰਦ ਕਰ ਚੁੱਕਿਆ ਸੀ। ਉਸ ਦੀ ਜ਼ਿੰਦਗੀ ਸਿਰਫ਼ ਕੁਝ ਮਹੀਨਿਆਂ ਦੀ ਮਹਿਮਾਨ ਸੀ। ਡਾਕਟਰਾਂ ਨੇ ਜਵਾਬ ਦਿੱਤਾ। ਉਹਨਾਂ ਨੇ ਕਿਹਾ ਸੀ, ਇਸ ਦਾ ਇੱਕੋ ਇੱਕ ਇਲਾਜ ਹੈ, ਬੋਨ ਮੈਰੋ ਟ੍ਰਾਂਸਪਲਾਂਟ। ਪਰ ਇਸ ਦੇ ਲਈ ਇੱਕ ਅਜਿਹੇ ਬੱਚੇ ਦੀ ਲੋੜ ਸੀ ਜਿਸ ਦਾ ਜੈਨੇਟਿਕ ਮੇਲ ਕਰਨ ਦੇ ਨਾਲ ਮੇਲ ਖਾਂਦਾ ਹੋਵੇ। ਉਹਨਾਂ ਨੇ ਪੂਰੀ ਦੁਨੀਆ ਵਿੱਚ ਲੱਖਾਂ ਰੁਪਏ ਖਰਚ ਕਰ ਦਿੱਤੇ, ਪਰ ਕਿਸੇ ਦਾ ਮੇਲ ਨਾ ਮਿਲਿਆ। ਉਸੇ ਵੇਲੇ ਉਹਨਾਂ ਨੂੰ ਡਾਕਟਰ ਸੇਠੀ ਮਿਲਿਆ। ਸੇਠੀ ਸਿਰਫ਼ ਇੱਕ ਬੱਚਿਆਂ ਦਾ ਡਾਕਟਰ ਨਹੀਂ ਸੀ, ਉਹ ਇੱਕ ਸ਼ੈਤਾਨ ਸੀ ਜੋ ਇੱਕ ਬੱਚਿਆਂ ਦੀ ਤਸਕਰੀ ਕਰਦਾ ਸੀ। ਸੇਠੀ ਨੇ ਉਹਨਾਂ ਨੂੰ ਇੱਕ ਭਿਆਨਕ ਯੋਜਨਾ ਦੱਸੀ। "ਤੁਸੀਂ ਅਨਾਥ ਆਸ਼ਰਮ ਦੇ ਛੋਟੇ ਸਿਹਤਮੰਦ ਬੱਚੇ ਗੋਦ ਲਿਓ। ਅਸੀਂ ਉਹਨਾਂ ਦਾ ਟੈਸਟ ਕਰਾਂਗੇ। ਜਿਸ ਬੱਚੇ ਦਾ ਮੈਚ ਮਿਲ ਗਿਆ, ਅਸੀਂ ਉਸ ਦਾ ਬੋਨ ਮੈਰੋ ਕਰਨ ਨੂੰ ਦੇ ਦਿਆਂਗੇ।" "ਪਰ ਉਸ ਗੋਦ ਲਏ ਬੱਚੇ ਦਾ ਕੀ ਹੋਵੇਗਾ?" ਮਨਜੀਤ ਨੇ ਪੁੱਛਿਆ। "ਉਹ ਬੱਚੇ ਬਹੁਤ ਕਮਜ਼ੋਰ ਹੁੰਦੇ ਹਨ," ਸੇਠੀ ਨੇ ਝੂਠ ਬੋਲਦਿਆਂ ਕਿਹਾ। "ਟ੍ਰਾਂਸਪਲਾਂਟ ਦੀ ਇਹ ਗੁੰਝਲਦਾਰ ਪ੍ਰਕਿਰਿਆ ਉਹ ਸਹਿਣ ਨਹੀਂ ਕਰ ਪਾਉਂਦੇ। ਬਚਣ ਦੀ ਉਮੀਦ ਘੱਟ ਸੀ, ਪਰ ਤੁਹਾਡਾ ਬੱਚਾ ਬਚ ਜਾਵੇਗਾ।" ਇਹ ਇੱਕ ਸਫੇਦ ਝੂਠ ਸੀ, ਲੇਕਿਨ ਅਸਲ ਯੋਜਨਾ ਇਹ ਸੀ। ਪਹਿਲਾਂ ਮਨਜੀਤ ਤੇ ਹਰਮਿੰਦਰ ਬੱਚਾ ਗੋਦ ਲੈਂਦੇ। ਦੂਜੇ ਦਿਨ ਡਾਕਟਰ ਸੇਠੀ ਬੱਚੇ ਨੂੰ ਇੱਕ ਵਾਇਰਸ ਦਾ ਟੀਕਾ ਲਗਾਉਂਦੇ, ਜਿਸ ਨਾਲ ਉਸ ਨੂੰ ਤੇਜ਼ ਬੁਖਾਰ ਹੋ ਜਾਂਦਾ ਤੇ ਸੱਤਵੇਂ ਦਿਨ ਬੱਚੇ ਨੂੰ ਇਲਾਜ ਲਈ ਕਲੀਨਿਕ ਲਿਆਇਆ ਜਾਂਦਾ। ਅੱਠਵੇਂ ਦਿਨ ਉਸ ਦੀ ਮੌਤ ਹੋ ਜਾਂਦੀ। ਉਸ ਦਿਨ ਡਾਕਟਰ ਸੇਠੀ ਬੱਚੇ ਦਾ ਬੋਨ ਮੈਰੋ ਕੱਢ ਕੇ ਕਰਨ ਨੂੰ ਦਿੰਦਾ ਸੀ ਅਤੇ ਗੋਦ ਲਏ ਬੱਚੇ ਨੂੰ ਮਾਰਦਾ ਨਹੀਂ ਸੀ, ਸਗੋਂ ਰਾਤ ਨੂੰ ਪਿਛਲੇ ਦਰਵਾਜ਼ੇ ਦੇ ਰਾਹੀਂ ਅੰਤਰਰਾਸ਼ਟਰੀ ਤਸਕਰਾਂ ਨੂੰ ਕਰੋੜਾਂ ਰੁਪਏ ਦੇ ਵਿੱਚ ਵੇਚ ਦਿੰਦਾ ਸੀ। ਮਨਜੀਤ ਤੇ ਹਰਮਿੰਦਰ ਨੂੰ ਇਹ ਦੱਸਿਆ ਜਾਂਦਾ, "ਅਫ਼ਸੋਸ ਹੋਇਆ, ਗੋਦ ਲਿਆ ਬੱਚਾ ਮਰ ਗਿਆ ਹੈ।"
ਪਰ ਖੁਸ਼ਖਬਰੀ ਹੈ, ਤੁਹਾਡਾ ਆਪਣਾ ਪੁੱਤਰ ਕਰਨ ਹੁਣ ਕੁਝ ਮਹੀਨੇ ਹੋਰ ਜੀਵੇਗਾ।" ਉਹ ਆਪਣੇ ਪੁੱਤਰ ਨੂੰ ਬਚਾਉਣ ਦੇ ਲਾਲਚ ਵਿੱਚ ਇੰਨੇ ਅੰਨ੍ਹੇ ਹੋ ਚੁੱਕੇ ਸੀ, ਉਹਨਾਂ ਨੇ ਕਦੇ ਸਵਾਲ ਹੀ ਨਹੀਂ ਕੀਤਾ। ਉਹਨਾਂ ਨੇ ਆਪਣੇ ਆਪ ਨੂੰ ਯਕੀਨ ਦਿਵਾ ਲਿਆ ਸੀ, ਜੋ ਕਰ ਰਹੇ ਹਾਂ ਉਹ ਮਜਬੂਰੀ ਹੈ। ਪਹਿਲਾ ਬੱਚਾ ਮਰਿਆ, ਕਰਨ ਕੁਝ ਮਹੀਨੇ ਠੀਕ ਰਿਹਾ। ਫਿਰ ਉਸ ਨੂੰ ਦੁਬਾਰਾ ਲੋੜ ਪਈ। ਉਹਨਾਂ ਨੇ ਦੂਜਾ ਬੱਚਾ ਗੋਦ ਲਿਆ, ਫਿਰ ਤੀਜਾ, ਫਿਰ ਚੌਥਾ। ਉਹ ਇੱਕ ਅਜਿਹੇ ਜੁਰਮ ਦੇ ਵਿੱਚ ਹਿੱਸੇਦਾਰ ਬਣ ਚੁੱਕੇ ਸਨ, ਜਿਸ ਵਿੱਚ ਉਹਨਾਂ ਦਾ ਆਪਣਾ ਬੱਚਾ ਤਾਂ ਬਚ ਰਿਹਾ ਸੀ, ਪਰ ਕਈ ਅਨਾਥ ਬੱਚਿਆਂ ਦੀ ਜ਼ਿੰਦਗੀਆਂ ਹਮੇਸ਼ਾ ਲਈ ਨਰਕ ਵਿੱਚ ਧੱਕੀਆਂ ਜਾ ਰਹੀਆਂ ਸਨ। ਇਹ ਸਾਰੀ ਕਹਾਣੀ ਸੁਣ ਕੇ ਗੁਰਮੇਲ ਸਿੰਘ, ਆਸ਼ਰਮ ਦਾ ਮਾਲਕ, ਸੁੰਨ ਹੋ ਗਿਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਸਦੇ ਲਾਲਚ ਨੇ ਉਸ ਨੂੰ ਕਿੱਥੇ ਖੜ੍ਹਾ ਕਰ ਦਿੱਤਾ ਹੈ। ਉਹ ਸਿਰਫ਼ ਰਿਸ਼ਵਤਖੋਰ ਨਹੀਂ ਸੀ, ਸਗੋਂ ਬੱਚਿਆਂ ਦੀ ਤਸਕਰੀ ਵਿੱਚ ਵੀ ਇੱਕ ਸਾਥੀ ਬਣ ਗਿਆ ਸੀ। ਉਸਨੇ ਇੱਕ ਫੈਸਲਾ ਲਿਆ। ਉਹ ਜਾਣਦਾ ਸੀ, ਜੋ ਸੱਚ ਬੋਲੇਗਾ ਤਾਂ ਖੁਦ ਵੀ ਫਸੇਗਾ। ਪਰ ਹੁਣ ਉਹ ਚੁੱਪ ਨਹੀਂ ਰਹਿ ਸਕਦਾ ਸੀ। ਉਸਨੂੰ ਤਿੰਨ ਬੱਚਿਆਂ ਦੀ ਮੌਤ 'ਚ, ਜੋ ਅਸਲ ਦੇ ਵਿੱਚ ਤਸਕਰੀ ਸੀ, ਉਸਦਾ ਖਿਆਲ ਆ ਰਿਹਾ ਸੀ। ਉਸਦਾ ਪੁਲਿਸ ਦੇ ਉੱਚ ਅਧਿਕਾਰੀ ਕੋਲ ਗਿਆ। ਉਸਨੇ ਆਪਣਾ ਜ਼ੁਲਮ, ਗੈਰ-ਕਾਨੂੰਨੀ ਗੋਦ ਲਏ ਬੱਚੇ ਵੇਚਣ ਦਾ ਕੰਮ ਸਾਰਾ ਦੱਸਿਆ। ਨਾਲ ਹੀ ਡਾਕਟਰ ਸੇਠੀ ਤੇ ਹਰਮਿੰਦਰ ਦੇ ਇਸ ਪੂਰੇ ਰੈਕਟ ਦਾ ਪਰਦਾਫਾਸ਼ ਕੀਤਾ। "ਇੰਸਪੈਕਟਰ ਸਾਹਿਬ," ਉਸਨੇ ਕਿਹਾ, "ਮੈਂ ਮੰਨਦਾ ਹਾਂ ਮੈਂ ਪੈਸੇ ਲਏ ਸਨ, ਮੈਂ ਪ੍ਰੀਸਟ ਹਾਂ, ਪਰ ਮੈਂ ਬੱਚਿਆਂ ਦਾ ਤਸਕਰ ਨਹੀਂ ਹਾਂ। ਮੇਰੇ ਆਸ਼ਰਮ ਤੋਂ ਲਏ ਗਏ ਬੱਚੇ ਤਿੰਨ ਗਾਇਬ ਹਨ, ਚੌਥਾ ਕੱਲ੍ਹ ਰਾਤ ਗਾਇਬ ਹੋਇਆ ਹੈ। ਮੈਂ ਇਸ ਬਹੁਤ ਵੱਡੇ ਪਾਪ ਨੂੰ ਰੋਕਣ ਆਇਆ ਹਾਂ।" ਪੁਲਿਸ ਨੇ ਤੁਰੰਤ ਕਾਰਵਾਈ ਕੀਤੀ। ਉਸੇ ਰਾਤ ਡਾਕਟਰ ਸੇਠੀ ਦੇ ਕਲੀਨਿਕ 'ਤੇ ਛਾਪਾ ਮਾਰਿਆ ਗਿਆ। ਪੁਲਿਸ ਨੂੰ ਕਲੀਨਿਕ ਦੇ ਬੇਸਮੈਂਟ ਦੇ ਵਿੱਚ ਇੱਕ ਗੁਪਤ ਲੈਬ ਮਿਲੀ, ਜਿੱਥੇ ਸਾਰਾ ਕੰਮ ਹੁੰਦਾ ਸੀ। ਇਹ ਕਲੀਨਿਕ ਦਾ ਹਿੱਸਾ ਨਹੀਂ, ਸਗੋਂ ਇੱਕ ਆਪਰੇਸ਼ਨ ਥੀਏਟਰ ਲੱਗਦਾ ਸੀ। ਉਹਨਾਂ ਨੂੰ ਉੱਥੇ ਤਸਕਰੀ ਦੇ ਕਾਗਜ਼ਾਤ, ਵਿਦੇਸ਼ੀ ਬੈਂਕ ਖਾਤਿਆਂ ਦੇ ਵੇਰਵੇ ਮਿਲੇ। ਉਹਨਾਂ ਨੂੰ ਉੱਥੇ ਮਨਜੀਤ ਕੌਰ ਦਾ ਅਸਲੀ ਪੁੱਤਰ ਕਰਨ ਵੀ ਮਿਲਿਆ, ਜੋ ਕਿ ਇੱਕ ਆਲੀਸ਼ਾਨ ਪਰ ਸ਼ੀਸ਼ੇ ਦੇ ਕਮਰੇ ਵਿੱਚ ਰਹਿ ਰਿਹਾ ਸੀ। ਆਪਣੀ ਬਿਮਾਰੀ ਤੋਂ ਅਣਜਾਣ, ਖਿਡੌਣਿਆਂ ਨਾਲ ਖੇਡ ਰਿਹਾ ਸੀ, ਪਰ ਦੁਨੀਆ ਤੋਂ ਕੱਟਿਆ ਹੋਇਆ। ਤੇ ਸਭ ਤੋਂ ਵੱਡੀ ਸਫਲਤਾ, ਪੁਲਿਸ ਨੇ ਉਸ ਕਾਲੀ ਗੱਡੀ ਦੇ ਨੈੱਟਵਰਕ ਨੂੰ ਵੀ ਟਰੇਸ ਕਰ ਲਿਆ। ਪੁਲਿਸ ਨੇ ਚੌਥੀ ਬੱਚੀ ਨੂੰ ਸ਼ਹਿਰ ਛੱਡਣ ਤੋਂ ਪਹਿਲਾਂ ਹੀ ਬਚਾ ਲਿਆ। ਅਗਲੇ ਦਿਨ ਪੰਜਾਬ ਦੇ ਹਰ ਅਖ਼ਬਾਰ ਦੀ ਮੁੱਖ ਖ਼ਬਰ ਆਈ ਸੀ, ਡਾਕਟਰ ਸੇਠੀ ਨੂੰ ਬਾਲ ਤਸਕਰੀ, ਗੈਰ-ਕਾਨੂੰਨੀ ਮੈਡੀਕਲ ਪ੍ਰਕਿਰਿਆਵਾਂ ਤੇ ਕਈ ਹੋਰ ਗੰਭੀਰ ਦੋਸ਼ਾਂ ਦੇ ਤਹਿਤ ਗ੍ਰਿਫ਼ਤਾਰ ਕਰ ਲਿਆ ਗਿਆ ਹੈ। ਮਨਜੀਤ ਕੌਰ ਤੇ ਹਰਮਿੰਦਰ ਸਿੰਘ ਨੂੰ ਆਪਣੇ ਪੁੱਤਰ ਨੂੰ ਬਚਾਉਣ ਲਈ ਇਸ ਘਿਨਾਉਣੇ ਅਪਰਾਧ ਵਿੱਚ ਹਿੱਸਾ ਲੈਣ ਲਈ ਗ੍ਰਿਫ਼ਤਾਰ ਕਰ ਲਿਆ ਗਿਆ ਹੈ ਤੇ ਗੁਰਮੇਲ ਸਿੰਘ ਨੂੰ ਅਨਾਥ ਆਸ਼ਰਮ ਦੇ ਮਾਲਕ ਨੂੰ ਭ੍ਰਿਸ਼ਟਾਚਾਰ ਅਤੇ ਲਾਪਰਵਾਹੀ ਦੇ ਦੋਸ਼ ਵਿੱਚ ਗ੍ਰਿਫ਼ਤਾਰ ਕੀਤਾ ਗਿਆ। ਲੇਕਿਨ ਉਹ ਸਰਕਾਰੀ ਗਵਾਹ ਸੀ, ਇਸ ਲਈ ਉਸ ਦੀ ਸਜ਼ਾ ਪੰਜਾਬ ਵਿੱਚ ਕਾਫ਼ੀ ਗਿਰਾਵਟ ਆ ਗਈ ਸੀ। ਲੇਕਿਨ ਉਸ ਦੇ ਅਨਾਥ ਆਸ਼ਰਮ ਨੂੰ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਪਰ ਇਸ ਕਹਾਣੀ ਦਾ ਸਭ ਤੋਂ ਦੁਖਦਾਈ ਮੋੜ ਅਜੇ ਬਾਕੀ ਸੀ। ਜਦੋਂ ਕਰਨ, ਜੋ ਮਨਜੀਤ ਦੇ ਅਸਲੀ ਪੁੱਤਰ ਦਾ ਇਲਾਜ ਸਰਕਾਰੀ ਹਸਪਤਾਲ ਦੇ ਵਿੱਚ ਕੀਤਾ ਗਿਆ, ਤਾਂ ਸੀਨੀਅਰ ਡਾਕਟਰਾਂ ਦੀ ਟੀਮ ਨੇ ਉਸਦੇ ਟੈਸਟ ਕੀਤੇ। ਰਿਪੋਰਟ ਆਉਣ 'ਤੇ ਸਾਰੇ ਹੈਰਾਨ ਰਹਿ ਗਏ। ਇੱਕ ਸੀਨੀਅਰ ਡਾਕਟਰ ਨੇ ਪੁਲਿਸ ਨੂੰ ਦੱਸਿਆ, "ਕਿਹੜੀ ਬਿਮਾਰੀ? ਕਿਸਨੇ ਕਿਹਾ ਹੈ ਇਸ ਨੂੰ ਬੋਨ ਮੈਰੋ ਟ੍ਰਾਂਸਪਲਾਂਟ ਦੀ ਲੋੜ ਹੈ? ਇਸ ਬੱਚੇ ਨੂੰ ਸਿਰਫ਼ ਕੈਲਸ਼ੀਅਮ ਮਾਈਨਰ ਹੈ। ਇਸ ਨੂੰ ਸਿਰਫ ਕੁਝ ਗੋਲੀਆਂ ਤੇ ਆਇਰਨ ਦੀ ਲੋੜ ਹੈ। ਇਹ ਸਾਰਾ ਬੋਨ ਮੈਰੋ ਦਾ ਡਰਾਮਾ ਕਿਸ ਨੇ ਰਚਿਆ ਹੈ? ਡਾਕਟਰ ਸੇਠੀ ਨੇ। ਇਹ ਸਾਰਾ ਜਾਲ ਸਿਰਫ ਪੈਸੇ ਕਮਾਉਣ ਤੇ ਬੱਚਿਆਂ ਦੀ ਤਸਕਰੀ ਕਰਨ ਲਈ ਬਣਿਆ ਸੀ। ਉਸਨੇ ਮਨਜੀਤ ਤੇ ਹਰਮਿੰਦਰ ਦੀ ਮਜਬੂਰੀ ਦਾ ਫਾਇਦਾ ਚੁੱਕਿਆ। ਉਹਨਾਂ ਨੇ ਆਪਣੇ ਬੱਚੇ ਨੂੰ ਬਿਮਾਰ ਦੱਸਿਆ ਤੇ ਉਹਨਾਂ ਦੇ ਪੈਸਿਆਂ ਤੇ ਹੀ ਅਨਾਥ ਆਸ਼ਰਮ ਦੀ ਤਸਕਰੀ ਦਾ ਧੰਦਾ ਚਲਾਉਂਦਾ ਰਿਹਾ। ਤੇ ਅੰਤ ਦੇ ਵਿੱਚ ਇਹ ਕਹਾਣੀ ਸਵਾਲ ਛੱਡ ਦਿੰਦੀ ਹੈ ਕਿ ਮਾਂ ਦੀ ਮਮਤਾ ਇੰਨੀ ਅੰਨ੍ਹੀ ਹੋ ਸਕਦੀ ਹੈ ਕਿ ਉਹ ਆਪਣੇ ਇੱਕ ਬੱਚੇ ਨੂੰ ਬਚਾਉਣ ਦੇ ਲਈ ਕਈ ਹੋਰ ਬੱਚਿਆਂ ਦੀ ਜ਼ਿੰਦਗੀ ਦਾ ਸੌਦਾ ਕਰ ਲਵੇ। ਤੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਬੱਚਿਆਂ ਦੇ ਰਖਵਾਲੇ, ਜਿਵੇਂ ਕਿ ਅਨਾਥ ਆਸ਼ਰਮ ਸਮਝਦੇ ਹਾਂ, ਉਹ ਖੁਦ ਹੀ ਸ਼ਿਕਾਰੀ ਬਣ ਗਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।